ਸਿੱਖਿਆ ਮੰਤਰੀ Harjot ਸਿੰਘ Bains ਦੇ ਵੱਲੋਂ max ਹਸਪਤਾਲ ਤੇ ਵੱਡੀ ਲਾਪਰਵਾਹੀ ਦੇ ਦੋਸ਼ ਲਗਾ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਪੰਜਾਬ ਦੇ ਸਕੂਲ ਸਿੱਖਿਆ ਮੰਤਰੀ Harjot Bains ਨੇ max ਸੁਪਰ ਸਪੈਸ਼ਲਿਟੀ ਹਸਪਤਾਲ ਮੋਹਾਲੀ ਦੀ ਕਥਿਤ ਲਾਪਰਵਾਹੀ ਤੇ ਅਣਮਨੁੱਖੀ ਰਵੱਈਏ ਤੇ ਸਖਤ ਨਾਰਾਜ਼ਗੀ ਜ਼ਾਹਰ ਕੀਤੀ ਹੈ। ਮੰਤਰੀ bains ਨੇ ਦੋਸ਼ ਲਾਇਆ ਕਿ ਹਸਪਤਾਲ ਪ੍ਰਬੰਧਨ ਨੇ ਐਮਰਜੈਂਸੀ ਵਾਰਡ ਖਾਲੀ ਹੋਣ ਦੇ ਬਾਵਜੂਦ ਹਿਮਾਚਲ ਪ੍ਰਦੇਸ਼ ਤੋਂ ਆਏ ਇੱਕ ਬਜ਼ੁਰਗ ਮਰੀਜ਼ ਸਣੇ ਹੋਰਨਾਂ ਨੂੰ ਦਾਖਲ ਕਰਨ ਤੋਂ ਹੀ ਇਨਕਾਰ ਕਰ ਦਿੱਤਾ ਹੈ। ਉਹਨਾਂ ਨੂੰ ਲੰਮਾ ਸਮਾਂ ਐਂਬੂਲੈਂਸ ਦੇ ਵਿੱਚ ਇੰਤਜ਼ਾਰ ਕਰਨਾ ਪਿਆ। ਦਰਅਸਲ ਉਹਨਾਂ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਦੱਸਿਆ ਕਿ ਐਤਵਾਰ ਨੂੰ ਜਦ ਖੁਦ ਇੱਕ ਸਰਪੰਚ ਦੇ ਜੀਜਾ ਨੂੰ ਦਾਖਲ ਕਰਾਉਣ ਦੇ ਲਈ ਹਸਪਤਾਲ ਪਹੁੰਚਦੇ ਨੇ ਤਾਂ ਉਹਨਾਂ ਵੇਖਿਆ ਕਿ ਹਮੀਰਪੁਰ ਤੋਂ ਆਈ ਇੱਕ ਬਜ਼ੁਰਗ ਮਹਿਲਾ ਨੂੰ 20-25 ਮਿੰਟ ਤੱਕ ਐਂਬੂਲੈਂਸ ਦੇ ਵਿੱਚ ਹੀ ਰੱਖਿਆ ਜਾਂਦਾ। ਪ੍ਰਬੰਧਨ ਫਾਈਲਾਂ ਚੈੱਕ ਕਰਨ ਅਤੇ ਬੈੱਡ ਨਾ ਹੋਣ ਦੇ ਬਹਾਨੇ ਬਣਾਏ ਜਾ ਰਹੇ ਸਨ, ਜਦਕਿ ਐਮਰਜੈਂਸੀ ਵਾਰਡ ਸੁੰਨਸਾਨ ਪਿਆ ਸੀ। ਆਪਣੇ ਰਿਸ਼ਤੇਦਾਰ ਦੇ ਇਲਾਜ ਦੇ ਵਿੱਚ ਦੇਰੀ ਦੇ ਨਾਲ ਨਾਲ ਬਜ਼ੁਰਗ ਮਹਿਲਾ ਦੀ ਦੁਰਦਸ਼ਾ ਦੇਖ ਕੇ ਮੰਤਰੀ bains ਵੀ ਭੜਕ ਗਏ ਨੇ। ਉਹਨਾਂ ਨੇ ਤੁਰੰਤ ਖੁਦ ਹਸਪਤਾਲ ਦੇ ਐਮਰਜੈਂਸੀ ਦੇ ਵਿੱਚ ਜਾ ਕੇ ਦੋਵਾਂ ਮਰੀਜ਼ਾਂ ਨੂੰ ਦਾਖਲ ਕਰਵਾਇਆ ਤੇ ਡਾਕਟਰਾਂ ਨੂੰ ਤੁਰੰਤ ਇਲਾਜ ਕਰਨ ਦੇ ਨਿਰਦੇਸ਼ ਦੇ ਦਿੱਤੇ। ਹਾਲਾਂਕਿ ਮੰਤਰੀ ਨੇ ਪ੍ਰਬੰਧਨ ਤੇ ਭੜਕਦਿਆਂ ਕਿਹਾ ਕਿ ਜਿੱਥੇ ਲੱਖਾਂ ਰੁਪਏ ਵਸੂਲੇ ਜਾਂਦੇ ਨੇ, ਇਨਸਾਨੀਅਤ ਵੀ ਇਹ ਲੋਕ ਭੁੱਲ ਚੁੱਕੇ ਨੇ। ਉਹਨਾਂ ਕਿਹਾ ਕਿ ਭਗਵਾਨ ਦਾ ਦੂਜਾ ਰੂਪ ਮੰਨੇ ਜਾਣ ਵਾਲੇ ਡਾਕਟਰਾਂ ਦਾ ਮੈਂ ਸਨਮਾਨ ਕਰਦਾ, ਪਰ ਪੈਸੇ ਦੀ ਹੋੜ ਦੇ ਵਿੱਚ ਮਰੀਜ਼ਾਂ ਨੂੰ ਤੜਫਦੇ ਦੇਖਣਾ ਅਸਹਿਣਯੋਗ ਹੈ। ਮਰੀਜ਼ਾਂ ਦਾ ਇਲਾਜ ਪਹਿਲੀ ਤਰਜੀਹ ਤੇ ਹੋਣਾ ਚਾਹੀਦਾ, ਨਾ ਕਿ ਫਾਈਲ ਪ੍ਰਬੰਧਨ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਅਜਿਹੀ ਲਾਪਰਵਾਹੀ ਬਰਦਾਸ਼ਤ ਨਹੀਂ ਹੋਵੇਗੀ, ਸਰਕਾਰ ਅਜਿਹੇ ਹਸਪਤਾਲਾਂ ਤੇ ਕਾਰਵਾਈ ਕਰੇਗੀ। ਹਾਲਾਂਕਿ ਇਸ ਘਟਨਾ ਤੋਂ ਬਾਅਦ max ਹਸਪਤਾਲ ਦੇ ਬੁਲਾਰੇ ਨੇ ਸਫਾਈ ਦਿੰਦਿਆਂ ਕਿਹਾ ਕਿ 60 ਸਾਲਾ ਮਰੀਜ਼ ਨੂੰ ਜਦੋਂ ਐਮਰਜੈਂਸੀ 'ਚ ਲਿਆਂਦਾ ਗਿਆ ਤਾਂ ਉਸ ਸਮੇਂ ਕੋਈ ਆਈਸੀਯੂ ਬੈੱਡ ਉਪਲਬਧ ਨਹੀਂ ਸੀ। ਇਸ ਬਾਰੇ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਗਿਆ ਸੀ ਤੇ ਉਹਨਾਂ ਕਿਹਾ ਕਿ ਇਸ ਤੋਂ ਬਾਅਦ ਬੈੱਡ ਉਪਲਬਧ ਹੋਣ ਤੇ ਮਰੀਜ਼ ਨੂੰ ਸੀਸੀਯੂ ਦੇ ਵਿੱਚ ਸ਼ਿਫਟ ਕੀਤਾ ਗਿਆ। ਜ਼ਿਕਰਯੋਗ ਹੈ ਕਿ max ਹਸਪਤਾਲ ਤੇ ਲਾਪਰਵਾਹੀ ਦੇ ਦੋਸ਼ ਪਹਿਲੀ ਵਾਰ ਨਹੀਂ ਲੱਗੇ। 2014 ਦੇ ਵਿੱਚ ਮੈਡੀਕਲ ਨੈਗਲੀਜੈਂਸੀ, 2017 ਦੇ ਵਿੱਚ Punjab State Consumer Disputes Redress Commission ਦੇ ਵੱਲੋਂ 32.94 ਲੱਖ ਰੁਪਏ ਦਾ ਮੁਆਵਜ਼ਾ ਦੇਣ ਦਾ ਹੁਕਮ ਤੇ 2024 ਦੇ ਵਿੱਚ ਹਾਈ ਕੋਰਟ ਦੇ ਵੱਲੋਂ ਇਸ ਫੈਸਲੇ ਨੂੰ ਬਰਕਰਾਰ ਰੱਖਣ ਵਰਗੇ ਮਾਮਲੇ ਪਹਿਲਾਂ ਵੀ ਚਰਚਾ ਦਾ ਵਿਸ਼ਾ ਰਹੇ ਨੇ। max ਸੁਪਰ ਸਪੈਸ਼ਲਿਟੀ ਹਸਪਤਾਲ ਮੋਹਾਲੀ ਦੇ ਬਾਹਰ ਖੜੀਆਂ ਐਂਬੂਲੈਂਸਾਂ, ਜਿੱਥੇ ਸਿੱਖਿਆ ਮੰਤਰੀ Harjot Bains ਇਸ ਦਰਮਿਆਨ ਜਿਨ੍ਹਾਂ ਨੇ ਮਰੀਜ਼ਾਂ ਨੂੰ ਐਂਬੂਲੈਂਸ ਦੇ ਵਿੱਚ ਐਮਰਜੈਂਸੀ ਵਾਰਡ ਦੇ ਬਾਹਰ ਇੰਤਜ਼ਾਰ ਕਰਦੇ ਵੇਖਿਆ ਤਾਂ ਉਹ ਵੀ ਭੜਕ ਉੱਠੇ। ਸਿੱਖਿਆ ਮੰਤਰੀ Harjot ਸਿੰਘ Bains ਦੇ ਵੱਲੋਂ max ਹਸਪਤਾਲ ਤੇ ਵੱਡੀ ਲਾਪਰਵਾਹੀ ਦੇ ਦੋਸ਼ ਲਗਾ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਪੰਜਾਬ ਦੇ ਸਕੂਲ ਸਿੱਖਿਆ ਮੰਤਰੀ Harjot Bains ਨੇ max ਸੁਪਰ ਸਪੈਸ਼ਲਿਟੀ ਹਸਪਤਾਲ ਮੋਹਾਲੀ ਦੀ ਕਥਿਤ ਲਾਪਰਵਾਹੀ ਤੇ ਅਣਮਨੁੱਖੀ ਰਵੱਈਏ ਤੇ ਸਖਤ ਨਾਰਾਜ਼ਗੀ ਜ਼ਾਹਰ ਕੀਤੀ ਹੈ। ਮੰਤਰੀ bains ਨੇ ਦੋਸ਼ ਲਾਇਆ ਕਿ ਹਸਪਤਾਲ ਪ੍ਰਬੰਧਨ ਨੇ ਐਮਰਜੈਂਸੀ ਵਾਰਡ ਖਾਲੀ ਹੋਣ ਦੇ ਬਾਵਜੂਦ ਹਿਮਾਚਲ ਪ੍ਰਦੇਸ਼ ਤੋਂ ਆਏ ਇੱਕ ਬਜ਼ੁਰਗ ਮਰੀਜ਼ ਸਣੇ ਹੋਰਨਾਂ ਨੂੰ ਦਾਖਲ ਕਰਨ ਤੋਂ ਹੀ ਇਨਕਾਰ ਕਰ ਦਿੱਤਾ ਹੈ। ਉਹਨਾਂ ਨੂੰ ਲੰਮਾ ਸਮਾਂ ਐਂਬੂਲੈਂਸ ਦੇ ਵਿੱਚ ਇੰਤਜ਼ਾਰ ਕਰਨਾ ਪਿਆ। ਦਰਅਸਲ ਉਹਨਾਂ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਦੱਸਿਆ ਕਿ ਐਤਵਾਰ ਨੂੰ ਜਦ ਖੁਦ ਇੱਕ ਸਰਪੰਚ ਦੇ ਜੀਜਾ ਨੂੰ ਦਾਖਲ ਕਰਾਉਣ ਦੇ ਲਈ ਹਸਪਤਾਲ ਪਹੁੰਚਦੇ ਨੇ ਤਾਂ ਉਹਨਾਂ ਵੇਖਿਆ ਕਿ ਹਮੀਰਪੁਰ ਤੋਂ ਆਈ ਇੱਕ ਬਜ਼ੁਰਗ ਮਹਿਲਾ ਨੂੰ 20-25 ਮਿੰਟ ਤੱਕ ਐਂਬੂਲੈਂਸ ਦੇ ਵਿੱਚ ਹੀ ਰੱਖਿਆ ਜਾਂਦਾ। ਪ੍ਰਬੰਧਨ ਫਾਈਲਾਂ ਚੈੱਕ ਕਰਨ ਅਤੇ ਬੈੱਡ ਨਾ ਹੋਣ ਦੇ ਬਹਾਨੇ ਬਣਾਏ ਜਾ ਰਹੇ ਸਨ, ਜਦਕਿ ਐਮਰਜੈਂਸੀ ਵਾਰਡ ਸੁੰਨਸਾਨ ਪਿਆ ਸੀ। ਆਪਣੇ ਰਿਸ਼ਤੇਦਾਰ ਦੇ ਇਲਾਜ ਦੇ ਵਿੱਚ ਦੇਰੀ ਦੇ ਨਾਲ ਨਾਲ ਬਜ਼ੁਰਗ ਮਹਿਲਾ ਦੀ ਦੁਰਦਸ਼ਾ ਦੇਖ ਕੇ ਮੰਤਰੀ ਬੈਂਸ ਵੀ ਭੜਕ ਗਏ ਨੇ। ਉਹਨਾਂ ਨੇ ਤੁਰੰਤ ਖੁਦ ਹਸਪਤਾਲ ਦੇ ਐਮਰਜੈਂਸੀ ਦੇ ਵਿੱਚ ਜਾ ਕੇ ਦੋਵਾਂ ਮਰੀਜ਼ਾਂ ਨੂੰ ਦਾਖਲ ਕਰਵਾਇਆ ਤੇ ਡਾਕਟਰਾਂ ਨੂੰ ਤੁਰੰਤ ਇਲਾਜ ਕਰਨ ਦੇ ਨਿਰਦੇਸ਼ ਦੇ ਦਿੱਤੇ। ਹਾਲਾਂਕਿ ਮੰਤਰੀ ਨੇ ਪ੍ਰਬੰਧਨ ਤੇ ਭੜਕਦਿਆਂ ਕਿਹਾ ਕਿ ਜਿੱਥੇ ਲੱਖਾਂ ਰੁਪਏ ਵਸੂਲੇ ਜਾਂਦੇ ਨੇ, ਇਨਸਾਨੀਅਤ ਵੀ ਇਹ ਲੋਕ ਭੁੱਲ ਚੁੱਕੇ ਨੇ। ਉਹਨਾਂ ਕਿਹਾ ਕਿ ਭਗਵਾਨ ਦਾ ਦੂਜਾ ਰੂਪ ਮੰਨੇ ਜਾਣ ਵਾਲੇ ਡਾਕਟਰਾਂ ਦਾ ਮੈਂ ਸਨਮਾਨ ਕਰਦਾ, ਪਰ ਪੈਸੇ ਦੀ ਹੋੜ ਦੇ ਵਿੱਚ ਮਰੀਜ਼ਾਂ ਨੂੰ ਤੜਫਦੇ ਦੇਖਣਾ ਅਸਹਿਣਯੋਗ ਹੈ। ਮਰੀਜ਼ਾਂ ਦਾ ਇਲਾਜ ਪਹਿਲੀ ਤਰਜੀਹ ਤੇ ਹੋਣਾ ਚਾਹੀਦਾ, ਨਾ ਕਿ ਫਾਈਲ ਪ੍ਰਬੰਧਨ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਅਜਿਹੀ ਲਾਪਰਵਾਹੀ ਬਰਦਾਸ਼ਤ ਨਹੀਂ ਹੋਵੇਗੀ, ਸਰਕਾਰ ਅਜਿਹੇ ਹਸਪਤਾਲਾਂ ਤੇ ਕਾਰਵਾਈ ਕਰੇਗੀ। ਹਾਲਾਂਕਿ ਇਸ ਘਟਨਾ ਤੋਂ ਬਾਅਦ max ਹਸਪਤਾਲ ਦੇ ਬੁਲਾਰੇ ਨੇ ਸਫਾਈ ਦਿੰਦਿਆਂ ਕਿਹਾ ਕਿ 60 ਸਾਲਾ ਮਰੀਜ਼ ਨੂੰ ਜਦੋਂ ਐਮਰਜੈਂਸੀ 'ਚ ਲਿਆਂਦਾ ਗਿਆ ਤਾਂ ਉਸ ਸਮੇਂ ਕੋਈ ਆਈਸੀਯੂ ਬੈੱਡ ਉਪਲਬਧ ਨਹੀਂ ਸੀ। ਇਸ ਬਾਰੇ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਗਿਆ ਸੀ ਤੇ ਉਹਨਾਂ ਕਿਹਾ ਕਿ ਇਸ ਤੋਂ ਬਾਅਦ ਬੈੱਡ ਉਪਲਬਧ ਹੋਣ ਤੇ ਮਰੀਜ਼ ਨੂੰ ਸੀਸੀਯੂ ਦੇ ਵਿੱਚ ਸ਼ਿਫਟ ਕੀਤਾ ਗਿਆ। ਜ਼ਿਕਰਯੋਗ ਹੈ ਕਿ max ਹਸਪਤਾਲ ਤੇ ਲਾਪਰਵਾਹੀ ਦੇ ਦੋਸ਼ ਪਹਿਲੀ ਵਾਰ ਨਹੀਂ ਲੱਗੇ। 2014 ਦੇ ਵਿੱਚ ਮੈਡੀਕਲ ਨੈਗਲੀਜੈਂਸੀ, 2017 ਦੇ ਵਿੱਚ Punjab State Consumer Disputes Redress Commission ਦੇ ਵੱਲੋਂ 32.94 ਲੱਖ ਰੁਪਏ ਦਾ ਮੁਆਵਜ਼ਾ ਦੇਣ ਦਾ ਹੁਕਮ ਤੇ 2024 ਦੇ ਵਿੱਚ ਹਾਈ ਕੋਰਟ ਦੇ ਵੱਲੋਂ ਇਸ ਫੈਸਲੇ ਨੂੰ ਬਰਕਰਾਰ ਰੱਖਣ ਵਰਗੇ ਮਾਮਲੇ ਪਹਿਲਾਂ ਵੀ ਚਰਚਾ ਦਾ ਵਿਸ਼ਾ ਰਹੇ ਨੇ। max ਸੁਪਰ ਸਪੈਸ਼ਲਿਟੀ ਹਸਪਤਾਲ mohali ਦੇ ਬਾਹਰ ਖੜੀਆਂ ਐਂਬੂਲੈਂਸਾਂ, ਜਿੱਥੇ ਸਿੱਖਿਆ ਮੰਤਰੀ harjot bains ਇਸ ਦਰਮਿਆਨ ਜਿਨ੍ਹਾਂ ਨੇ ਮਰੀਜ਼ਾਂ ਨੂੰ ਐਂਬੂਲੈਂਸ ਦੇ ਵਿੱਚ ਐਮਰਜੈਂਸੀ ਵਾਰਡ ਦੇ ਬਾਹਰ ਇੰਤਜ਼ਾਰ ਕਰਦੇ ਵੇਖਿਆ ਤਾਂ ਉਹ ਵੀ ਭੜਕ ਉੱਠੇ।